ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ dhindsa 744 ਵਾਲਿਆਂ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆਂਗੇ, ਇੱਕ ਪ੍ਰੀਤ ਤੇ ਇੱਕ 855, swaraj 855। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਐਡ ਲਵਾਉਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਤੁਸੀਂ ਸਾਨੂੰ WhatsApp ਤੇ ਫੋਟੋਆਂ ਭੇਜ ਸਕਦੇ ਹੋਗੇ, ਨਾਲ ਹੀ ਸਾਰੀ ਜਾਣਕਾਰੀ, ਨਾਲੇ ਰੇਟ, ਨਾਲੇ ਕਿੰਨਾ ਮਾਡਲ ਆ ਤੇ ਫੋਨ ਨੰਬਰ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਆਪਣਾ ਫੋਨ ਨੰਬਰ। ਫੋਨ ਨੰਬਰ ਹੈਗਾ ਵੀਰੇ 98764 69411, 98764 69411। ਬਾਕੀ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਤੁਸੀਂ ਇਸ ਨੰਬਰ ਤੇ ਸਾਨੂੰ WhatsApp ਤੇ ਫੋਟੋਆਂ ਭੇਜ ਸਕਦੇ ਹੋ, ਅਸੀਂ ਆਪਣੇ ਚੈਨਲ ਤੇ ਐਡ ਲਾ ਦਾਂਗੇ। ਅੱਜ ਦੀ ਵੀਡੀਓ ਬਾਰੇ ਆਪਾਂ ਗੱਲ ਕਰ ਦਿਆਂਗੇ। ਪ੍ਰੀਤ ਟਰੈਕਟਰ 3549, ਤੁਸੀਂ ਚੈੱਕ ਕਰ ਸਕਦੇ ਹੋਗੇ ਟਰੈਕਟਰ, ਜਿਸ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਬਹੁਤ ਜ਼ਿਆਦਾ ਵਧੀਆ ਟਰੈਕਟਰ ਪਿਆ, 2006 ਮਾਡਲ ਹੈਗਾ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇਕਰ ਤੁਸੀਂ ਵੀ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਬਾਈਆਂ ਦਾ ਮੋਬਾਈਲ ਨੰਬਰ ਦੱਸ ਦਿੰਦੇ ਆਂਗੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਈਆਂ ਦਾ ਮੋਬਾਈਲ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਗਾ। ਇਸ ਨੰਬਰ ਤੇ ਤੁਸੀਂ ਬਾਈਆਂ ਨਾਲ ਗੱਲ ਕਰਕੇ ਇਸ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ, ਵਧੀਆ ਕੰਡੀਸ਼ਨ ਪਈ ਹੈਗੀ ਟਰੈਕਟਰ ਦੀ। ਜੇਕਰ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਬਾਈਆਂ ਦਾ ਪਿੰਡ ਹੈਗਾ ਗਾ ਰਟੋਲਾ, ਜ਼ਿਲ੍ਹਾ ਸੰਗਰੂਰ, ਪਿੰਡ ਰਟੋਲਾ। 2006 ਮਾਡਲ ਦਾ ਟਰੈਕਟਰ ਆ। ਜੇ ਆਪਾਂ ਰੇਟ ਦੀ ਗੱਲ ਕਰੀਏ, ਉਹ 2 ਲੱਖ ਰੁਪਈਆ ਰੇਟ ਰੱਖਿਆ ਗਿਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ, ਕੋਈ ਇਹ ਰੇਟ ਫਿਕਸ ਨਹੀਂ ਹੈਗਾ। ਤਾਂ ਅੱਗੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ swaraj 855 ਟਰੈਕਟਰ, ਜਿਸ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ ਵੀਰੇ, ਟਾਪਾ ਜਾਲੀ ਲੱਗੀ ਹੋਈ ਹੈ, ਸ਼ੋਅ ਦੀ ਕੰਡੀਸ਼ਨ ਐਨ ਓਕੇ ਪਈਆਂ। ਬਾਈਆਂ ਵੱਲੋਂ ਕਿਹਾ ਗਿਆ ਗਾ 50 ਪੈਸੇ ਟਾਇਰ ਪਏ ਨੇਗੇ, ਬਿਲਕੁਲ ਓਕੇ ਟਰੈਕਟਰ ਹੈਗਾ ਤੇ ਕੋਈ ਟਰੈਕਟਰ 'ਚ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਓਕੇ ਹੈਗਾ। ਬਾਈਆਂ ਵੱਲੋਂ ਫੁੱਲ ਗਾਰੰਟੀ ਦਿੱਤੀ ਗਈ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ ਇੰਜਨ ਗੇਅਰ ਦਾ, ਟਰੈਕਟਰ ਬਿਲਕੁਲ ਓਕੇ ਹੈਗਾ। ਜੇਕਰ ਤੁਸੀਂ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਬਾਈਆਂ ਦਾ ਫੋਨ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਗਾ। ਤੁਸੀਂ ਇਸ ਨੰਬਰ ਤੇ ਬਾਈਆਂ ਨਾਲ ਗੱਲ ਕਰਕੇ ਇਸ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 1998 ਮਾਡਲ ਦਾ ਟਰੈਕਟਰ ਹੈਗਾ ਤੇ ਬਾਈਆਂ ਦਾ ਆਪਾਂ ਤੁਹਾਨੂੰ ਏਰੀਆ ਦੱਸ ਦਿੰਦੇ ਹਾਂ। ਬਾਈਆਂ ਦਾ ਏਰੀਆ ਮੋਗਾ, ਪਿੰਡ ਕੋਠੇ। ਬਾਈਆਂ ਦਾ ਏਰੀਆ ਮੋਗਾ, ਪਿੰਡ ਕੋਠੇ ਤੇ 1998 ਮਾਡਲ ਆ, 2,15,000 ਰੁਪਈਆ ਬਾਈਆਂ ਵੱਲੋਂ ਡਿਮਾਂਡ ਰੱਖੀ ਗਈ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਕੀ ਤੁਸੀਂ ਬਾਈਆਂ ਨਾਲ ਗੱਲ ਕਰ ਜ਼ਿਆਦਾ ਜਾਣਕਾਰੀ ਇਸ ਟਰੈਕਟਰ ਬਾਰੇ ਲੈ ਸਕਦੇ ਹੋ। PB number tractor ਆ, ਪੰਜਾਬ ਦਾ ਨੰਬਰ ਆ ਟਰੈਕਟਰ। ਧੰਨਵਾਦ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ।